ਏਡੀ ਮਹਾਨ ਪਵਿੱਤਰ ਆਤਮਾ, ਜੇ ਕੋਈ ਰਾਜਾ ਆਪਣੇ ਪੁੱਤਰ ਨੂੰ ਨਜ਼ਰ ਤੋਂ ਬਚਾਉਣ ਦਾ ਕਰਕੇ ਤੇ ਬੀਬੀਆਂ ਵਾਲੇ ਕੱਪੜੇ ਪਾ ਕੇ ਲੈ ਆਉਂਦਾ। ਲਾਚੀ ਬੇਰੀ ਦੇ ਲਾਗੇ ਬਾਬਾ ਭਾਈ ਸਾਲੋ ਜੀ ਝਾੜੂ ਦੀ ਸੇਵਾ ਕਰਦੇ ਨੇ, ਪੈਰ ਠੁਕਰਾਉਂਦਾ ਤੇ ਬਾਬਾ ਜੀ ਆਵਾਜ਼ ਦੇ ਕੇ ਕਹਿੰਦੇ ਨੇ, ਧੀਏ, ਗੁਰੂ ਘਰ ਦੀ ਟੋਕਰੀ ਨੂੰ ਤੇ ਗੁਰੂ ਘਰ ਦੇ ਝਾੜੂ ਨੂੰ ਕਦੇ ਪੈਰ ਨਹੀਂ ਲਾਈਦਾ। ਰਾਜੇ ਨੇ ਆਖਿਆ, ਬਾਬਾ ਜੀ, ਧੀ ਨਹੀਂ ਇਹ ਪੁੱਤ ਹੈ। ਬੋਲਾ ਨਿਕਲ ਚੁੱਕਾ ਸੀ। ਰਾਜਾ ਪਛਤਾਇਆ। ਗੁਰੂ ਰਾਮਦਾਸ ਮਹਾਰਾਜ ਦੇ ਦਰ 'ਚ ਜਾ ਕੇ ਆਖਿਆ, ਕਹਿਣ ਲੱਗਾ, ਮਹਾਰਾਜ, ਆਇਆ ਸਾਂ ਸੁਖਣਾ ਲਾਹੁਣ, ਉਲਟਾ ਮਹਾਰਾਜ ਮੇਰੇ ਨਾਲ ਹੋ ਗਿਆ। ਤੇ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਆਖਿਆ, ਮੇਰਾ ਬੋਲਾ ਹੁੰਦਾ ਮੈਂ ਵਾਪਸ ਲੈ ਲੈਂਦਾ, ਇਹ ਬੋਲਾ ਧੰਨ ਗੁਰੂ ਨਾਨਕ ਦੇ ਦਰ ਘਰ ਦੇ ਸਿੱਖ ਦਾ ਹੈ, ਉਹ ਵਾਪਸ ਲਵੇ ਤੇ ਲੈ ਸਕਦਾ ਹੈ। ਮੇਰੀ ਬਾਂਧੀ ਭਗਤ ਛਡਾਵੈ, ਬਾਂਧੈ ਭਗਤ ਨਾ ਛੂਟੈ ਮੋਹਿ। ਏਕ ਸਮੈ ਮੋਕੋ ਗਏ ਬਾਂਧੈ, ਤਉ ਫੁਨ ਮੋਪੈ ਜਵਾਬ ਨਾ ਹੋਏ। ਤੇ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਆਖਿਆ, ਉਡੀਕ ਕਰੋ ਕੱਲ੍ਹ ਅੰਮ੍ਰਿਤ ਵੇਲੇ ਦੀ, ਜਦੋਂ ਬਾਬਾ ਭਾਈ ਸਾਲੂ ਜੀ ਲਾਚੀ ਬੇਰੀ ਲਾਗੇ ਭਾਈ ਸਾਲੋ ਜੀ ਜਦੋਂ ਝਾੜੂ ਲਾਉਣਗੇ, ਉਦੋਂ ਫਿਰ ਜੋ ਕੁਝ ਕੱਲ੍ਹ ਕੀਤਾ, ਅੱਜ ਆਪਣੇ ਪੁੱਤ ਨੂੰ ਮਰਦਾਂ ਵਾਲੇ ਕੱਪੜੇ ਪਵਾ ਕੇ ਤੇ ਉਹ ਕੁਝ ਕੱਲ੍ਹ ਅੱਜ ਕਰਵਾਇਓ। ਤੋ ਸਤਿਗੁਰੂ ਮਹਾਰਾਜ ਕਿਰਪਾ ਕਰਨ, ਆਪਾਂ ਪੜ੍ਹਦੇ, ਭੇਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭੇਖਾਰੀ, ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਦਾਰੀ। ਉਹ ਮਹਾਨ ਪਵਿੱਤਰ ਆਤਮਾ ਜਿਨ੍ਹਾਂ ਦੀ ਪਾਵਨ ਰਸਨਾ ਤੋਂ ਨਿਕਲੇ ਹੋਏ ਬੋਲ ਰੱਬ ਉਦੋਂ ਵੀ ਪੂਰੇ ਕਰਦਾ ਸੀ, ਪ੍ਰਮਾਤਮਾ ਅੱਜ ਵੀ ਪੂਰੇ ਕਰਦਾ ਹੈ। ਆਓ ਇੱਕ ਵਾਰੀ ਪੂਰੀ ਮਾਨਵਤਾ ਦਾ ਭਲਾ ਮੰਗੋ ਤੇ ਉਚਾਰਨ ਕਰੋ ਜੀ, ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।